ਲਓ ਵੀ ਮਿੱਤਰੋ, ਫਿਰ ਕਹਿੰਦੇ ਕਰੋ ਨੋਟ, ਅੱਜ ਫੇਰ ਇੱਕ ਆਪਾਂ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ, ਜਿੱਥੇ ਬੈਸਟਾਂ ਦੇ ਲਈ ਕਹਿੰਦੇ ਬੁਲਟ ਮੋਟਰਸਾਈਕਲ ਸੀ। ਕਿਹੜਾ ਪਲੇਅਰ ਬਣਿਆ ਫਿਰ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਤੇ ਬੈਸਟ ਜਾਫੀ, ਪੂਰੀ ਜਾਣਕਾਰੀ ਲੈ ਕੇ ਪੁੱਜੇ ਹਾਂ। ਜੇ ਕੋਈ ਮੇਰਾ ਵੀਰ ਇਸ ਤੋਂ ਪਹਿਲਾਂ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੀ ਕਬੱਡੀ ਦੀ ਅਪਡੇਟ ਹੁੰਦੀ ਹੈ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਗੱਲ ਕਰੀਏ ਅੱਜ ਦੇ ਟੌਪ ਦੇ ਟੂਰਨਾਮੈਂਟ ਦੀ, ਭਾਦਸੋਂ ਡਿਸਟ੍ਰਿਕਟ ਪਟਿਆਲੇ ਦੇ ਵਿੱਚ, ਜਿੱਥੇ ਬਹੁਤ ਤਕੜਾ ਟੌਪ ਦਾ ਕਬੱਡੀ ਟੂਰਨਾਮੈਂਟ ਖੇਡਿਆ ਗਿਆ। ਜੇ ਗੱਲ ਕਰੀਏ ਫਾਈਨਲ ਮੈਚ ਦੀ, ਫਾਈਨਲ ਮੈਚ ਸੀਗਾ ਸ਼ਾਹਕੋਟ ਲਾਇਨ ਦੀ ਟੀਮ ਤੇ ਗੱਗੀ ਲੋਪੋ ਕਲੱਬ ਟੌਪ ਦੀ ਟੀਮ ਸੀਗੀ ਜਿਹੜੀ। ਤੇ ਜੇ ਨੰਬਰਾਂ ਦੀ ਗੱਲ ਕਰੀਏ ਤਾਂ ਸ਼ਾਹਕੋਟ ਦੇ ਰਹੇ 49.5 ਪੁਆਇੰਟ ਤੇ ਗੱਗੀ ਲੋਪੋ ਕਲੱਬ ਦੇ ਨੰਬਰ ਰਹੇ 24। ਪਹਿਲੇ ਨੰਬਰ ਤੇ ਟੀਮ ਰਹੀ ਸ਼ਾਹਕੋਟ, ਦੂਜੇ ਨੰਬਰ ਤੇ ਟੀਮ ਰਹੀ ਗੱਗੀ ਲੋਪੋ। ਜੇ ਗੱਲ ਕਰੀਏ ਇਨਾਮ ਦੀ ਤਾਂ ਪਹਿਲਾ ਇਨਾਮ ਸੀਗਾ 2 ਲੱਖ ਰੁਪਈਆ ਤੇ ਦੂਜਾ ਇਨਾਮ ਸੀਗਾ 1.5 ਲੱਖ ਰੁਪਈਆ। ਜੇ ਗੱਲ ਕਰੀਏ ਅੱਜ ਦੇ ਬੈਸਟ ਰੇਡਰ ਤੇ ਜਾਫੀ ਦੀ, ਬੈਸਟ ਰੇਡਰ ਬਣਿਆ ਮੁੰਡਾ ਸੁਨੀਲ ਖੜਕਪੁਰੇ ਵਾਲਾ ਮੁੰਡਾ, ਜਿਹਨੇ 12 ਰੇਡਾਂ ਪਾਈਆਂ, 12 ਹੀ ਨੰਬਰ ਲੈ ਗਿਆ। ਤੇ ਜਿਹੜਾ ਬੈਸਟ ਜਾਫੀ ਬਣਿਆ ਮੁੰਡਾ ਸੋਨੀ ਫੱਕਰ ਝੰਡੇ ਵਾਲਾ, 9 ਟੱਚ 5 ਜੱਫੇ ਲਾ ਕੇ ਬੁਲਟ ਮੋਟਰਸਾਈਕਲ ਜਿੱਤ ਗਿਆ। ਤੇ ਜਾਣਕਾਰੀ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਬੱਡੀ ਦੀ ਜਿਹੜੀ ਅਪਡੇਟ ਹੁੰਦੀ ਹੈ ਉਹ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਣੇ ਆ। ਹੁਣ ਗੱਲ ਕਰਦੇ ਹਾਂ ਆਪਾਂ ਨੈਕਸਟ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਖੇਰਾ ਦੋਨਾ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ, ਜਿੱਥੇ ਬਹੁਤ ਵਧੀਆ ਟੌਪ ਦਾ ਕਬੱਡੀ ਟੂਰਨਾਮੈਂਟ ਖੇਡਿਆ ਗਿਆ। ਜੇ ਗੱਲ ਕਰੀਏ ਫਾਈਨਲ ਮੈਚ ਦੀ, ਫਾਈਨਲ ਮੈਚ ਸੀਗਾ ਸੈਦੋਵਾਲ ਤੇ ਖਡੂਰ ਸਾਹਿਬ ਦੀ ਟੀਮ ਦੇ ਵਿੱਚ। ਜੇ ਨੰਬਰਾਂ ਦੀ ਗੱਲ ਕਰੀਏ ਤਾਂ ਸੈਦੋਵਾਲ ਦੇ ਨੰਬਰ ਹੈ 36 ਤੇ ਖਡੂਰ ਸਾਹਿਬ ਦੇ ਨੰਬਰ ਹੈ 32.5। ਪਹਿਲੇ ਨੰਬਰ ਤੇ ਟੀਮ ਰਹੀ ਸੈਦੋਵਾਲ, ਦੂਜੇ ਨੰਬਰ ਤੇ ਟੀਮ ਰਹੀ ਖਡੂਰ ਸਾਹਿਬ। ਜੇ ਗੱਲ ਕਰੀਏ ਇਨਾਮ ਦੀ ਤਾਂ ਪਹਿਲਾ ਇਨਾਮ ਸੀਗਾ 2.5 ਲੱਖ ਰੁਪਈਆ ਤੇ ਦੂਜਾ ਇਨਾਮ ਸੀਗਾ 2 ਲੱਖ ਰੁਪਈਆ। ਤੇ ਜੇ ਗੱਲ ਕਰੀਏ ਅੱਜ ਦੇ ਬੈਸਟ ਰੇਡਰ ਤੇ ਜਾਫੀ ਦੀ, ਬੈਸਟ ਰੇਡਰ ਬਣਿਆ ਮੁੰਡਾ ਦੁੱਲਾ ਚੱਠਾ ਗੋਬਿੰਦਪੁਰ ਵਾਲਾ, 16 ਰੇਡਾਂ ਪਾਈਆਂ, 4 ਜੱਫੇ ਖਾ ਗਿਆ, 12 ਨੰਬਰ ਲੈ ਕੇ ਅੱਜ ਦੇ ਟੂਰਨਾਮੈਂਟ ਦਾ ਬੁਲਟ ਮੋਟਰਸਾਈਕਲ ਦਾ ਜੇਤੂ ਬਣਿਆ ਦੁੱਲਾ ਚੱਠਾ ਗੋਬਿੰਦਪੁਰ ਵਾਲਾ ਮੁੰਡਾ। ਤੇ ਜੇ ਗੱਲ ਕਰੀਏ ਬੈਸਟ ਜਾਫੀ ਦੀ ਤਾਂ ਬੈਸਟ ਜਾਫੀ ਬਣਿਆ ਮੁੰਡਾ ਵਾਹਿਗੁਰੂ ਸੀਚੇਵਾਲ, 11 ਟੱਚ ਲਾਏ ਮੁੰਡੇ ਨੇ, 5 ਲਾਏ ਜੱਫੇ ਸਿਰੇ ਦੇ ਤੇ ਬੁਲਟ ਮੋਟਰਸਾਈਕਲ ਜਿੱਤ ਗਿਆ। ਲਵਲੀ ਮਹਿਮਦ ਵਾਲੇ ਦੇ 12 ਟੱਚ 5 ਜੱਫੇ ਸੀਗੇ ਤੇ ਬੁਲਟ ਖੀਰਾਂ ਵਾਲੇ ਦੀਆਂ 15 ਰੇਡਾਂ 11 ਨੰਬਰ ਸੀ। ਅੰਬੇ ਸੌਰ ਸਾਈਕਲ ਦੀਆਂ 14 ਰੇਡਾਂ 11 ਨੰਬਰ ਸੀ। ਤੇ ਜੇ ਆਪਣੀ ਜਾਣਕਾਰੀ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੀ ਕਬੱਡੀ ਦੀ ਅਪਡੇਟ ਹੁੰਦੀ ਹੈ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.